ਮੱਕਾ ਫੇਰਨਾ। ਚੌਥੀ ਉਦਾਸੀ, ਜੋ ਪੰਜ ਸਾਲ ਤੱਕ ਚੱਲੀ। ਗੁਰੂ ਨਾਨਕ ਦੇਵ ਜੀ ਪੱਛਮੀ ਏਸ਼ੀਆ ਦੇ ਇਸਲਾਮੀ ਕੇਂਦਰ ਮੱਕਾ ਸ਼ਰੀਫ਼ ਤੱਕ ਗਏ। ਮੱਕਾ ਸ਼ਰੀਫ਼ ਦੀ ਯਾਤਰਾ ਨੂੰ ਹੱਜ ਕਿਹਾ ਜਾਂਦਾ ਹੈ ਅਤੇ ਯਾਤਰੀ ਹਾਜੀ ਅਖਵਾਉਂਦੇ ਹਨ। ਮੱਕਾ ਸ਼ਰੀਫ਼ ਵਿੱਚ ਕਿਸੇ ਗ਼ੈਰ-ਮੁਸਲਿਮ ਨੂੰ ਦਾਖ਼ਲ ਹੋਣ ਦੀ ਇਜਾਜ਼ਤ ਨਹੀਂ। ਇਸ ਲਈ ਗੁਰੂ ਜੀ ਨੇ ਮੁਸਲਮਾਨ ਹਾਜੀਆਂ ਵਾਲਾ ਪਹਿਰਾਵਾ ਧਾਰਨ ਕਰ ਲਿਆ। ਆਪ ਨੇ ਨੀਲੇ ਬਸਤਰ ਪਹਿਨ ਲਏ। ਕਰਤਾਰਪੁਰ ਤੋਂ ਭਾਈ ਮਰਦਾਨਾ ਨਾਲ ਰਵਾਨਾ ਹੋ ਕੇ ਆਪ ਤਲਵੰਡੀ ਪੁੱਜੇ। ਸਿੰਧ ਤੋਂ ਆਪ ਹਾਜੀਆਂ ਦੀ ਇੱਕ ਜਮਾਤ ਨਾਲ ਰਲ ਕੇ ਮੱਕੇ ਜਾ ਪੁੱਜੇ। ਗੁਰੂ ਜੀ ਬਹੁਤ ਥੱਕ ਚੁੱਕੇ ਸਨ। ਕਾਬਾ ਰੱਬ ਦਾ ਘਰ ਮੰਨਿਆ ਜਾਂਦਾ ਸੀ ਤੇ ਉਸ ਵੱਲ ਪੈਰ ਕਰਕੇ ਲੇਟਣਾ ਵੱਡੀ ਬੇਅਦਬੀ ਸਮਝੀ ਜਾਂਦੀ ਸੀ। ਜਦੋਂ ਲੋਕਾਂ ਨੇ ਇੱਕ ਅਨੋਖੇ ਪਹਿਰਾਵੇ ਵਾਲੇ ਫ਼ਕੀਰ ਨੂੰ ਰੱਬ ਦੇ ਘਰ ਵੱਲ ਪੈਰ ਪਸਾਰ ਕੇ ਸੁੱਤਾ ਵੇਖਿਆ ਤਾਂ ਉਹ ਗੁੱਸੇ ਨਾਲ ਲਾਲੋ-ਲਾਲ ਹੋ ਉੱਠੇ। ਉਹਨਾਂ ਨੇ ਗੁਰੂ ਜੀ ਨੂੰ ਚਾਰੇ ਪਾਸਿਓਂ ਘੇਰ ਲਿਆ ਅਤੇ ਲੱਗੇ ਰੌਲਾ ਪਾਉਣ। ਸ਼ੋਰ-ਸ਼ਰਾਬਾ ਸੁਣ ਕੇ ਕਾਬੇ ਦਾ ਵੱਡਾ ਕਾਜ਼ੀ ਵੀ ਉੱਥੇ ਪਹੁੰਚ ਗਿਆ। ਉਸ ਨੇ ਗੁਰੂ ਜੀ ਨੂੰ ਦਬਕਾਇਆ, "ਓ ਕਾਫ਼ਰਾ, ਕਾਬੇ ਵੱਲ ਪੈਰ ਕਿਉਂ ਕੀਤੇ ਨੇ?" ਗੁਰੂ ਜੀ ਨੇ ਸਹਿਜੇ ਜਿਹੇ ਨੈਣ ਖੋਲ੍ਹੇ ਤੇ ਕਿਹਾ, "ਕਾਜ਼ੀ ਜੀ, ਰੱਬ ਤਾਂ ਹਰ ਪਾਸੇ ਹੈ। ਜੇ ਤੁਸੀਂ ਕਾਬੇ ਵੱਲ ਪੈਰ ਕਰਨ 'ਤੇ ਨਾਰਾਜ਼ ਹੋ ਤਾਂ ਰੱਬ ਦੇ ਘਰ ਨਹੀਂ ਹੋ। ਸਾਡੇ ਪੈਰ ਉਸ ਪਾਸੇ ਕਰ ਦਿਓ ਜਿੱਥੇ ਰੱਬ ਦਾ ਘਰ ਹੈ।" ਕਾਜ਼ੀ ਨੇ ਗੁਰੂ ਜੀ ਦੇ ਪੈਰ ਘਸੀਟ ਕੇ ਕਾਬੇ ਦੇ ਦੂਜੇ ਪਾਸੇ ਕਰ ਦਿੱਤੇ, ਪਰ ਜਿਵੇਂ ਹੀ ਉਸ ਨੇ ਸਿਰ ਚੁੱਕਿਆ ਤਾਂ ਕੀ ਵੇਖਦਾ ਹੈ ਕਿ ਜਿਸ ਪਾਸੇ ਉਸ ਨੇ ਗੁਰੂ ਜੀ ਦੇ ਪੈਰ ਕੀਤੇ ਹਨ, ਕਾਬਾ ਉਸੇ ਪਾਸੇ ਖੜ੍ਹਾ ਹੈ। ਕਾਜ਼ੀ ਨੇ ਮੁੜ ਪੈਰ ਫੜੇ ਤੇ ਉਹਨਾਂ ਨੂੰ ਹੋਰ ਪਾਸੇ ਘੁਮਾਇਆ, ਪਰ ਉਸ ਨੇ ਤੇ ਬਾਕੀ ਸਭਨਾਂ ਹਾਜੀਆਂ ਨੂੰ ਕਾਬਾ ਉਸੇ ਪਾਸੇ ਵਿਖਾਈ ਦੇਣ ਲੱਗਾ। ਸਾਰੇ ਲੋਕ ਹੱਕੇ-ਬੱਕੇ ਹੋ ਕੇ ਇੱਕ ਦੂਜੇ ਦੇ ਮੂੰਹ ਵੱਲ ਤੱਕਣ ਲੱਗ ਗਏ। ਤਦ ਗੁਰੂ ਜੀ ਨੇ ਕਾਜ਼ੀ ਨੂੰ ਕਿਹਾ, "ਹੁਣ ਤਾਂ ਤੁਹਾਨੂੰ ਸਾਬਤ ਹੋ ਗਿਆ ਹੈ ਕਿ ਰੱਬ ਦਾ ਘਰ ਹਰ ਪਾਸੇ ਹੈ। ਮੁਕੱਦਸ ਕੁਰਾਨ ਵਿੱਚ ਲਿਖਿਆ ਹੈ ਕਿ ਅੱਲ੍ਹਾ ਪੂਰਬ ਵਿੱਚ ਵੀ ਹੈ ਤੇ ਪੱਛਮ ਵਿੱਚ ਵੀ। ਇਨਸਾਨ ਜਿਸ ਪਾਸੇ ਵੱਲ ਮੂੰਹ ਕਰੇ, ਉੱਧਰ ਹੀ ਅੱਲ੍ਹਾ ਦਾ ਮੂੰਹ ਹੈ। ਤੁਸਾਂ ਹਜ਼ਰਤ ਮੁਹੰਮਦ ਸਾਹਿਬ ਦੇ ਬਚਨ ਭੁਲਾ ਦਿੱਤੇ ਹਨ। ਸੋਚ ਲਓ ਕਿ ਕਾਫ਼ਰ ਤੁਸੀਂ ਹੋਏ ਕਿ ਮੈਂ?" ਇਹ ਕੌਤਕ ਦੇਖ ਕੇ ਸਭ ਦੇ ਕਪਾਟ ਖੁੱਲ੍ਹ ਗਏ। ਉਹਨਾਂ ਦੇ ਦਿਲ ਵਿੱਚੋਂ ਇਹ ਭਰਮ ਨਿਕਲ ਗਿਆ ਕਿ ਖ਼ੁਦਾ ਕੇਵਲ ਇੱਕ ਖ਼ਾਸ ਦਿਸ਼ਾ ਵੱਲ ਹੈ। ਭਾਈ ਗੁਰਦਾਸ ਜੀ ਨੇ ਵੀ ਇਸ ਘਟਨਾ ਨੂੰ ਇਸ ਤਰ੍ਹਾਂ ਦਿਖਾਇਆ ਹੈ: ਟੰਗੋਂ ਪਕੜ ਘਸੀਟਿਆ, ਫਿਰਿਆ ਮੱਕਾ ਕਲਾ ਦਿਖਾਰੀ। ਜਾ ਬਾਬਾ ਸੁੱਤਾ ਰਾਤ ਨੂੰ, ਵੱਲ ਮਹਿਰਾਬੇ ਪਾਏ ਪਸਾਰੀ। ਹੋਏ ਹੈਰਾਨ ਕਰੇਨ ਜੁਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼।